ਜਦੋਂ ਇਹ ਸਰਕਾਰ ਬਣੀ ਸੀ ਨਾ, ਇਹ ਸਰਕਾਰ ਕਹਿੰਦੀ ਸੀ ਅਸੀਂ ਐਜੂਕੇਸ਼ਨ ਦੇ ਉੱਤੇ ਤੇ ਸਿਹਤ ਦੇ ਉੱਤੇ ਅਸੀਂ ਕੰਮ ਕਰਾਂਗੇ। ਤਾਂ ਇੱਕ ਸਾਡੀ ਕਲੀਅਰ ਕੱਟ ਜੇ ਅਸੀਂ ਗੱਲ ਕਰਦੇ ਹਾਂ ਕਿ ਪਿਛਲੇ ਸਵਾ ਤਿੰਨ ਸਾਲ ਹੋ ਗਏ ਸਰਕਾਰ ਬਣੀ, ਸਵਾ ਤਿੰਨ ਸਾਲ ਦੇ ਵਿੱਚ ਐਜੂਕੇਸ਼ਨ ਦੇ ਵਿੱਚ ਇੱਕ ਸਿੰਗਲ ਪੋਸਟ ਨਹੀਂ ਆਈ। ਸਿੰਗਲ ਮੀਨਿੰਗ ਕਿ ਮਾਸਟਰ ਕੇਡਰ ਦੀ ਪੋਸਟ ਜਿਹੜੀ ਕਿ ਛੇਵੀਂ ਤੋਂ ਦਸਵੀਂ ਤੱਕ ਪੜ੍ਹਾਉਂਦਾ, ਨਾ ਸਕੂਲ ਲੈਕਚਰਰ ਦੀ ਪੋਸਟ ਦਿੱਤੀ, ਨਾ ਪ੍ਰੋਫੈਸਰ ਦੀ ਪੋਸਟ ਦਿੱਤੀ। ਸਾਡੀ ਜਿਹੜੀ ਇੱਥੇ ਅੱਜ ਯੂਨੀਅਨ ਖੜੀ ਆ, ਸਾਡੀ ਮਾਸਟਰ ਕੇਡਰ ਦੀ ਯੂਨੀਅਨ ਖੜੀ ਆ, ਸਾਡੀਆਂ ਦੋ ਮੁੱਖ ਜੀਆਂ ਮੰਗਾਂ ਨੇ, ਵੈਸੇ ਹੋਰ ਮੰਗਾਂ ਵੀ ਨੇ। ਸਾਡਾ ਕਿ ਤਿੰਨ ਸਾਲ ਤੋਂ ਮਾਸਟਰ ਕੇਡਰ ਦੀ ਪੋਸਟ ਨਹੀਂ ਦਿੱਤੀ, ਤਿੰਨ ਸਾਲ ਤੋਂ ਤੁਸੀਂ ਸਕੂਲ ਲੈਕਚਰਰ ਦੀ ਪੋਸਟ ਨਹੀਂ ਦਿੱਤੀ। ਨਾਲ ਦੀ ਨਾਲ ਚਲੋ ਉਮਰ ਹੱਦ ਤੇ ਪਚਵੰਜਾ ਪਰਸੈਂਟ ਦਾ ਵੀ ਮਸਲਾ ਸਾਡਾ ਹੈਗਾ। ਹੁਣ ਅੱਜ ਅਸੀਂ ਇੱਥੇ ਆਏ ਆ, ਜਦੋਂ ਅਸੀਂ ਆ ਰਹੇ ਸੀ ਸ਼ਾਂਤਮਈ ਤਰੀਕੇ ਦੇ ਨਾਲ, ਅਸੀਂ ਤਾਂ ਆਪਦਾ ਪ੍ਰਦਰਸ਼ਨ ਕਰ ਰਹੇ ਸੀ। ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਦੇ ਹੋਏ ਨੇ ਜਿੰਨੇ ਵੀ ਸਾਡੇ ਆਗੂ ਸੀ ਉਹਨਾਂ ਨੂੰ ਚੱਕ ਲਿਆ, ਚੱਕ ਕੇ ਅੰਦਰ ਇੱਕ ਥ੍ਰੈਟ ਦਿੱਤਾ। ਥ੍ਰੈਟ ਦੇ ਨਾਲ ਇੱਕ ਸਾਡੇ ਉੱਤੇ ਇੱਕ ਗਲਤ ਜੀ ਕੰਪੇਨਿੰਗ ਵੀ ਕੀਤੀ ਕਿ ਤੁਸੀਂ ਸਾਡੀਆਂ ਮਹਿਲਾ ਕਾਂਸਟੇਬਲ ਨਾਲ ਚੱਕ ਵੱਢਿਆ। ਮੰਨ ਲਓ ਸਾਡਾ ਸਾਰਾ ਕੇਡਰ ਬੈਠਾ, ਇਹ ਸਾਰੇ ਤੋਂ ਪੰਜਾਬ ਵੇਖੋ, ਸਾਰੇ ਬੀਐਡ ਐਮਏ ਪਾਸ ਆ, ਔਰ ਪੰਜਾਬ ਦੇ ਵਿੱਚ ਜਾਂ ਭਾਰਤ ਦਾ ਦੋ ਪਰਸੈਂਟ ਸਿਰਫ ਪੋਸਟ ਗ੍ਰੈਜੂਏਟ ਆ। ਕੀ ਪੋਸਟ ਗ੍ਰੈਜੂਏਟ ਇਸ ਤਰੀਕੇ ਦੀ ਹਰਕਤ ਕਰੂਗਾ? ਅਸੀਂ ਹਮੇਸ਼ਾ ਕਹਿੰਦੇ ਅਸੀਂ ਸੰਵਿਧਾਨਕ ਦਾਇਰੇ 'ਚ ਰਹੇ ਹਾਂ, ਸੰਵਿਧਾਨਕ ਦਾਇਰਾ ਤੁਸੀਂ ਪਾਰ ਕਰ ਰਹੇ ਹੋ। ਧਰਨਾ ਕਰਨਾ ਸਾਡਾ ਸੰਵਿਧਾਨਕ ਹੱਕ ਆ। ਅੱਗੇ ਜਾਣ ਲੱਗੇ ਸਾਡੀਆਂ ਪੱਗਾਂ ਲਾਹੁਣੀਆਂ, ਸਾਨੂੰ ਕੁੱਟਣਾ, ਤਾਂ ਸੰਵਿਧਾਨ ਦਾ ਵਾਇਲੈਂਸ ਤੁਸੀਂ ਕਰ ਰਹੇ ਕਿ ਅਸੀਂ ਕਰ ਰਹੇ? ਦੂਜੀ ਚੀਜ਼ ਆ ਕਿ ਜੇ ਤੁਹਾਡੇ ਲੱਤਾਂ 'ਚ ਇੰਨਾ ਦਮ ਨਹੀਂ ਸੀ ਤਾਂ ਉਸ ਸਮੇਂ ਜਦੋਂ ਸਾਡੇ ਸੂਬਾ ਪ੍ਰਧਾਨ ਟੈਂਕੀ ਤੇ ਬੈਠੇ ਸੀ ਤਾਂ ਉਸ ਸਮੇਂ ਇਹ ਗੱਲ ਕਹਿ ਰਹੇ ਸੀ ਕਿ ਅਸੀਂ ਹਰ ਸਾਲ ਸਾਲਾਨਾ ਕੈਲੰਡਰ ਜਾਰੀ ਕਰਾਂਗੇ, ਕਿੰਦਾ? ਮਾਸਟਰ ਕੇਡਰ ਦਾ, ਲੈਕਚਰ ਕੇਡਰ ਦਾ। ਅੱਜ ਜਦੋਂ ਦੀ ਸਰਕਾਰ ਬਣੀ ਆ, ਜਦੋਂ ਇਹਨੇ ਸੋਲਾਂ ਮਈ ਨੂੰ ਜਦੋਂ ਇਹਨਾਂ ਨੇ ਆਪਦਾ ਚੱਕਿਆ ਸੀ, ਮੰਨ ਲਓ ਸਹੁੰ ਚੱਕੀ ਆ, ਅੱਜ ਤੱਕ ਸਮਾਂ ਸਵਾ ਤਿੰਨ ਸਾਲ ਦੇ ਵਿੱਚ ਇੱਕ ਸਿੰਗਲ ਪੋਸਟ ਮਾਸਟਰ ਕੇਡਰ ਨਹੀਂ ਆਈ, ਇੱਕ ਸਿੰਗਲ ਲੈਕਚਰ ਕੇਡਰ ਨਹੀਂ ਆਈ। ਤੇ ਵੱਡੇ ਵੱਡੇ ਜਿਹੜੇ ਇਹਨਾਂ ਨੇ ਕੀ ਲਾ ਦਿੱਤੇ, ਬੋਰਡ ਲਾਤੇ, ਅਸੀਂ ਇਕਵੰਜਾ ਹਜ਼ਾਰ ਪੋਸਟਾਂ ਦਿੱਤੀਆਂ ਨੇ। ਇਹ ਟੋਟਲੀ ਇਕਵੰਜਾ ਹਜ਼ਾਰ ਵਾਲਾ ਜਿਹੜਾ ਫਰਾਡ ਆ ਉਹ ਖੇਡਿਆ ਜਾ ਰਿਹਾ। ਇਹ ਫਰਾਡ ਜਿਹੜਾ ਸੀ ਨਾ, ਜਦੋਂ ਅਸੀਂ ਗੱਲ ਕਰੀਏ ਬਾਰਾਂ ਦੇ ਵਿੱਚ ਸਰਕਾਰ ਰਿਪੀਟ ਹੋਈ ਸੀ, ਉਦੋਂ ਤਾਂ ਅਕਾਲੀ ਦਲ ਦੀ ਰਿਪੀਟ ਹੋ ਗਈ ਸੀ। ਬਾਰਾਂ 'ਚ ਜਿਹੜੀਆਂ ਉਹਨਾਂ ਪੋਸਟਾਂ ਕੱਢੀਆਂ ਸੀ ਉਹ ਅੱਗੇ ਜਾ ਕੇ ਅਕਾਲੀ ਦਲ ਨੇ ਦੁਬਾਰਾ ਪੂਰੀਆਂ ਕੀਤੀਆਂ। ਜਦੋਂ ਸਤਾਰਾਂ ਦੇ ਵਿੱਚ ਕਾਂਗਰਸ ਆਈ ਸੀ, ਅਕਾਲੀ ਦਲ ਰਿਪੀਟ ਹੋ ਕੇ, ਤਾਂ ਕਾਂਗਰਸ ਦੀਆਂ ਸਰਕਾਰਾਂ ਦੀਆਂ ਪੋਸਟਾਂ ਉਹਨਾਂ ਪੂਰੀਆਂ ਕੀਤੀਆਂ ਸੀ। ਐਵੇਂ ਹੀ ਜਿਹੜੀਆਂ ਕਾਂਗਰਸ ਦੀਆਂ ਪੋਸਟਾਂ ਸੀ ਉਹ ਇਹਨਾਂ ਨੇ ਪੂਰੀਆਂ ਕੀਤੀਆਂ, ਆਪ ਸਿੰਗਲ ਭਰਤੀ ਨਹੀਂ ਦਿੱਤੀ। ਤਾਂ ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਜਦੋਂ ਵੀ ਅਸੀਂ ਕਿਤੇ ਧਰਨਾ ਲਾਉਣ ਆਉਂਦੇ ਆ, ਸਾਨੂੰ ਡਾਂਗਾ ਸੋਟੇ ਵੱਜਦੇ ਆ। ਅਨੰਦਪੁਰ ਦੇ ਵਿੱਚ ਇਹਨਾਂ ਦੇ ਐਸਐਚਓ ਤੇ ਜਿਹੜੇ ਨੇ ਡੀਐਸਪੀ ਸ਼ਰੇਆਮ ਤੁਰੇ ਫਿਰਦੇ ਆ, ਚਪੇੜਾਂ ਸ਼ਰੇਆਮ ਸਾਡੇ ਮਾਰੀਆਂ, ਸਾਡੀਆਂ ਛਾਤੀਆਂ ਦੇ ਉੱਤੇ ਕੀ ਇਹਨਾਂ ਨੇ ਗੋਡੇ ਰੱਖੇ। ਅਸੀਂ ਕਹਿੰਦੇ ਅਸੀਂ ਕੋਈ ਡਰਨ ਵਾਲੇ ਨਹੀਂਗੇ।
ਹੁਣ ਤੁਹਾਨੂੰ ਐਜ਼ ਅ ਸਿੱਖਿਅਕ, ਐਜ਼ ਅ ਯੂਥ, ਕਿਸ ਸਰਕਾਰ ਦੇ ਵਿੱਚ ਪੰਜਾਬ ਦਾ ਫਿਊਚਰ ਦਿਖਦਾ ਹੈ?
ਇਹ ਸਰਕਾਰ ਦੇ ਵਿੱਚ ਫਿਊਚਰ ਸਾਨੂੰ ਸਿਰਫ ਤੇ ਸਿਰਫ ਪਰਚਿਆਂ ਨਾਲ ਡਰਾਉਣ ਵਾਲਾ ਦਿਸਦਾ। ਸਾਡੇ ਉੱਤੇ ਜਿਹੜਾ ਸੀ ਪੁਲਿਸ ਦੀਆਂ ਲਾਠੀਚਾਰਜ ਦਿਸਦੀ ਆ, ਜਾਂ ਦਿੱਲੀ ਤੋਂ ਵਿਹਲੇ ਹੋਏ ਇਹਨਾਂ ਦੇ ਆਕੇ, ਮਤਲਬ ਜਿਹੜਾ ਇਹਦਾ ਇੱਕ ਪਿਓ ਤੇ ਇੱਕ ਚਾਚਾ ਮਨੀਸ਼ ਸਿਸੋਦੀਆ ਤੇ ਕੇਜਰੀਵਾਲ ਜਿਹੜਾ ਦਿੱਲੀ ਤੋਂ ਵਿਹਲਾ ਹੋਇਆ, ਉਹਨਾਂ ਨੂੰ ਪੰਜਾਬ ਦੇ ਵਿੱਚ ਸੈਟਲ ਕਿਵੇਂ ਕਰਨਾ ਇਹ ਦਿਸ ਰਿਹਾ। ਹੁਣ ਤੁਸੀਂ ਆਹ ਵੇਖੋ, ਆਹ ਲੁਧਿਆਣੇ ਸ਼ਹਿਰ ਦੇ ਵਿੱਚ ਕਿੱਡੀ ਤਗੜੀ ਗੇਮ ਖੇਡੀ ਜਾ ਰਹੀ ਆ। ਔਰ ਸੰਜੀਵ ਅਰੋੜਾ ਕਿ ਰਾਜ ਸਭਾ ਦਾ ਕੀ ਆ, ਐਮਪੀ ਆ। ਹੁਣ ਸੰਜੀਵ ਅਰੋੜਾ ਨੂੰ ਉੱਥੋਂ ਵਿਹਲਾ ਕਰਕੇ ਜਲਾਲਾਬਾਦ ਇੱਥੇ ਮੰਨ ਲਓ ਕਹਿਣ ਦਾ ਮੇਰੇ ਲੁਧਿਆਣੇ ਲੈ ਜਾਂਦਾ, ਉੱਥੇ ਰਾਜ ਸਭਾ ਦੀ ਸੀਟ ਇਹਨਾਂ ਕਿੰਨੀ ਭਰਨੀ ਆ? ਕੇਜਰੀਵਾਲ ਦੀ ਤੇ ਮਨੀਸ਼ ਸਿਸੋਦੀਆ ਦੀ।
ਤੁਹਾਨੂੰ ਲੱਗ ਰਿਹਾ ਰਾਜ ਸਭਾ ਦੀ ਕੋਠੀ ਬਣਾਈ ਜਾ ਰਹੀ ਹੈ ਕੇਜਰੀਵਾਲ ਲਈ?
ਉਹਦੇ ਵਾਸਤੇ ਸਿੱਧਾ ਸਿੱਧਾ ਇੱਕ ਜਗ੍ਹਾ ਬਣਾਈ ਜਾ ਰਹੀ ਆ। ਪਰ ਅਸੀਂ ਫੇਰ ਕਹਿੰਦੇ ਆ, ਪੰਜਾਬ ਦਾ ਅਸੀਂ ਯੂਥ ਆ, ਪੜ੍ਹੇ ਲਿਖੇ ਆ, ਪੰਜਾਬ ਨੂੰ ਅਸੀਂ ਆਪਦੀ ਦਿਸ਼ਾ ਦੇਣੀ ਵੀ ਸਾਡਾ ਫਰਜ਼ ਆ। ਅਸੀਂ ਆਨੇ ਕਿ ਨੌਕਰੀਆਂ ਤੇ ਜਾਣਾ।
ਸਵਾਲ ਸਾਡਾ ਇਹ ਹੈ, ਕਿਸ ਪਾਰਟੀ ਦੇ ਵਿੱਚ ਤੁਹਾਨੂੰ ਫਿਊਚਰ ਦਿਖਦਾ ਹੈ ਪੰਜਾਬ ਦਾ?
ਸਾਨੂੰ ਪੰਜਾਬ ਦੀ ਕਿਸੇ ਵੀ ਪਾਰਟੀ ਦੇ ਵਿੱਚ ਫਿਊਚਰ ਨਹੀਂ ਦਿਸਦਾ। ਅਸੀਂ ਜਿੰਨਾ ਵੀ ਬੇਰੁਜ਼ਗਾਰ ਸਾਂਝਾ ਮੋਰਚਾ ਸਾਡਾ ਹੈ, ਜਿੰਨੇ ਵੀ ਬੇਰੁਜ਼ਗਾਰ ਆ, ਸਾਨੂੰ ਸਿਰਫ ਤੇ ਸਿਰਫ ਉਸ ਪਾਰਟੀ 'ਚ ਫਿਊਚਰ ਦਿਸੇਗਾ ਜਿਹੜਾ ਪੰਜਾਬ ਦੀ ਗੱਲ ਕਰੂਗਾ, ਰੁਜ਼ਗਾਰ ਦੀ ਗੱਲ ਕਰੇਗਾ, ਰੋਟੀ ਦੀ ਗੱਲ ਕਰੇਗਾ, ਗਰੀਬੀ ਦੀ ਗੱਲ ਕਰੇਗਾ।
ਸਾਰੀ ਪਾਰਟੀਆਂ ਤੁਸੀਂ ਦੇਖੀ ਵੀ ਨੇ,
ਸਾਨੂੰ ਇਸ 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 ਪਾਰਟੀ 'ਚ ਕੋਈ ਨਹੀਂਗਾ।
ਬਸ ਬੀਜੇਪੀ ਤੁਸੀਂ ਨਹੀਂ ਦੇਖੀ ਪੰਜਾਬ ਵਿੱਚ।
ਅਸੀਂ ਨਹੀਂ, ਬੀਜੇਪੀ ਨੇ ਵੇਖੀ, ਬੀਜੇਪੀ ਨੇ ਕੇਂਦਰ 'ਚ ਕੀ ਕੀਤਾ? ਮੰਨ ਲਓ ਬੀਜੇਪੀ ਸਾਡੇ ਪੰਜਾਬ ਦੇ ਮੁੰਡੇ ਕਿਸਾਨੀ ਦੇ ਵਾਸਤੇ ਉੱਤੇ ਮੰਗਾਂ ਮੰਗਣ ਜਾ ਰਹੇ ਸੀ, ਅੱਗੋਂ ਗੋਲੀਆਂ ਮਾਰਤੀਆਂ। ਹਜੇ ਅਸੀਂ ਹੋਰ ਉਹਨਾਂ ਨੂੰ ਵੇਖਾਂਗੇ? ਮੰਨ ਲਓ ਸਾਡਾ ਮੁੰਡਾ ਜਿਹੜਾ ਸੀ, ਜਦੋਂ ਅਸੀਂ ਚੰਡੀਗੜ੍ਹ ਤੋਂ ਦਿੱਲੀ ਜਾ ਰਹੇ ਸੀ ਧਰਨੇ ਵਾਸਤੇ, ਖੇਤੀਬਾੜੀ ਵਾਸਤੇ, ਆਪਦੀ ਅਸੀਂ ਆਦੀ ਐਗਰੀਕਲਚਰ ਡਿਮਾਂਡਸ ਵਾਸਤੇ ਜਾ ਰਹੇ ਸੀ, ਚੱਕ ਕੇ ਸਾਨੂੰ ਗੋਲੀ ਮਾਰਤੀ। ਤੇ ਹੋਰ ਅਸੀਂ ਇੱਥੋਂ ਕੀ ਵੇਖਣਾ ਇਹਨਾਂ ਨੂੰ? ਅਸੀਂ ਹੋਰ ਵੇਖਣਾ ਰਹਿ ਗਿਆ ਸਾਡਾ? ਤਾਂ ਇਸ ਕਰਕੇ ਅਸੀਂ ਬੀਜੇਪੀ ਸਾਡੀ ਪੰਜਾਬ ਵਿਰੋਧੀ ਰਹੀ ਆ, ਅਸੀਂ ਬੀਜੇਪੀ ਨੂੰ ਕੰਡੈਮ ਕਰਦੇ ਆ, ਅਸੀਂ ਕਾਂਗਰਸ, ਅਕਾਲੀ ਦਲ ਤੇ ਸਾਰਿਆਂ ਨੂੰ ਕਰਦੇ ਆ। ਪਰ ਇੱਕ ਗੱਲ ਆ, ਹਮੇਸ਼ਾ ਜਿਹੜਾ ਵਿਰੋਧ ਹੁੰਦਾ ਹੁੰਦਾ ਉਹ ਸੱਤਾ ਦਾ ਵਿਰੋਧ ਹੁੰਦਾ। ਅਸੀਂ ਇਹ ਆਨੇ ਕਿ ਨਾ ਸਾਡਾ ਕਾਂਗਰਸ ਨੇ ਕੁਝ ਕੀਤਾ, ਨਾ ਅਕਾਲੀ ਦਲ ਨੇ ਕੁਝ ਕੀਤਾ। ਵਿਰੋਧ ਕਿੰਦਾ ਹੋਣਾ? ਸੱਤਾ ਦਾ ਵਿਰੋਧ ਹੋਣਾ। ਤੇ ਸੱਤਾ 'ਚ ਕੌਣ? ਆਮ ਆਦਮੀ ਪਾਰਟੀ ਆ। ਤੇ ਸੱਤਾ 'ਚ ਕੌਣ ਆ? ਬੀਜੇਪੀ ਆ। ਤੇ ਇਸ ਕਰਕੇ ਨਾ ਕੇਂਦਰ ਦੀ ਸਰਕਾਰ ਸਾਡੀ ਸਕੀ ਬਣੀ ਤੇ ਨਾ ਇਹ ਰਾਜ ਸਰਕਾਰ ਬਣੀ। ਪਰ ਇੱਕ ਤੁਹਾਡੇ ਅਸੀਂ ਇਸ ਪਲੇਟਫਾਰਮ ਦੇ ਨਾਲ ਅਸੀਂ ਚੇਤਾਵਨੀ ਦਿੰਦੇ ਆ, ਪਹਿਲੀ ਬੇਨਤੀ ਆ ਸਾਡੀ, ਕਿਉਂਕਿ ਅਸੀਂ ਜਿਹੜੇ ਪੜ੍ਹੇ ਲਿਖੇ ਆ, ਆਪਾਂ ਵਿਦਿਆਰਥੀ ਆ ਅਸੀਂ ਤੇ ਇੱਕ ਅਸੀਂ ਸਿਆਣੇ ਨਾਗਰਿਕ ਆ, ਅਸੀਂ ਬੇਨਤੀ ਕਰਦੇ ਆ ਕਿ ਤੁਸੀਂ ਸਾਡੇ ਰੁਜ਼ਗਾਰ ਦਾ ਹੱਲ ਕਰੋ।
ਤੁਹਾਨੂੰ ਲੱਗ ਰਿਹਾ ਹੈ ਜੇ ਜਿਹੜੀਆਂ ਮੰਗਾਂ ਤੁਹਾਡੀ ਸਾਢੇ ਤਿੰਨ ਸਾਲ ਤੋਂ ਅਣਦੇਖੀ ਕੀਤੀ ਜਾ ਰਹੀਆਂ, ਉਹ ਇਸ ਪ੍ਰੋਟੈਸਟ ਨਾਲ ਪੂਰੀ ਹੋ ਜਾਣਗੀ?
ਵੇਖੋ, ਹੋਰ ਸਾਡੇ ਕੋਲ ਹੱਲ ਕੀ ਹੈ? ਮੰਨ ਲਓ ਇੱਕ ਤਾਂ ਸਾਨੂੰ ਤਿੰਨ ਸਾਲ ਤੋਂ ਘਰੇ ਬਿਠਾਇਆ, ਹੁਣ ਅਸੀਂ ਸੰਘਰਸ਼ ਵੀ ਨਾ ਕਰੀਏ? ਸੰਘਰਸ਼ ਤਾਂ ਸਾਡਾ ਰਾਈਟ ਹੈ ਨਾ। ਮੰਨ ਲਓ ਪ੍ਰੋਟੈਸਟ ਸਾਡਾ ਕਨਸਟੀਟਿਊਸ਼ਨ ਰਾਈਟ ਹੈ, ਕਿ ਇਹਨੂੰ ਵੀ ਛੱਡ ਦਈਏ ਅਸੀਂ?
ਪਰ ਚੁਣਾਵ ਦੇ ਚੁਣਾਵ ਦੇ ਟਾਈਮ ਦੇ ਵਿੱਚ ਕਿਉਂ?
ਮੰਨ ਲਓ ਸਰਕਾਰ, ਵੇਖੋ, ਸਰਕਾਰ ਦੇ ਉੱਤੇ ਪ੍ਰੈਸ਼ਰ ਕਦੋਂ ਬਿਲਡ ਕੀਤਾ ਜਾ ਸਕਦਾ? ਮੰਨ ਲਓ ਸਰਕਾਰ ਦੇ ਉੱਤੇ ਸਰਕਾਰ ਨੂੰ ਗੰਦਿਆਂ ਕਦੋਂ ਕੀਤਾ ਜਾ ਸਕਦਾ? ਇਲੈਕਸ਼ਨ ਦੇ ਵਿੱਚ ਕੀਤਾ ਜਾ ਸਕਦਾ। ਅਸੀਂ ਕੋਈ ਇੱਥੇ ਰਾਜਨੀਤੀ ਖੇਡਣ ਆਏ ਆ? ਅਸੀਂ ਕੋਈ ਇਲੈਕਸ਼ਨ ਲੜਨ ਆਏ ਆ? ਜਾਂ ਅਸੀਂ ਇੱਥੇ ਕੋਈ ਅਕਾਲੀ ਦਲ ਕਾਂਗਰਸ ਦੀ ਕੰਪੇਨ ਕਰਨ ਆਏ ਆ? ਅਸੀਂ ਤਾਂ ਆਪਦੀਆਂ ਮੰਗਾਂ ਲੈਣ ਆਏ ਆ। ਅਸੀਂ ਲੁਧਿਆਣੇ ਸ਼ਹਿਰ ਵਾਲਿਆਂ ਨੂੰ ਕਵਾਂਗੇ ਕਿ ਇਹ ਧੋਖਾ ਹੈ ਤੁਹਾਡੇ ਨਾਲ ਕੀਤਾ ਜਾ ਰਿਹਾ, ਇਹ ਤੁਹਾਡੇ ਸਿਰ ਦੇ ਉੱਤੇ ਕੇਜਰੀਵਾਲ ਬਿਠਾਉਣ ਦੀ ਗੱਲ ਹੈ ਜਿਹੜੀ ਉਹ ਹੋ ਰਹੀ ਆ। ਪਰ ਅਸੀਂ ਫਿਰ ਵੀ ਕਹਿੰਦੇ ਆ, ਜੇ ਕੇਜਰੀਵਾਲ ਸਾਡੇ ਸਿਰ ਤੇ ਬਿਠਾਇਆ ਨਾ, ਤੇ ਪਿੰਡਾਂ 'ਚ ਅਸੀਂ ਨਹੀਂ ਵੜਨ ਦੇਣਾ। ਪਹਿਲਾਂ ਸਾਡੇ ਸਿਰ ਤੇ ਨਾ ਰਾਘਵ ਚੱਢਾ ਬਿਠਾਇਆ ਸੀ, ਔਰ ਇੱਕ ਗੱਲ ਕਹਿੰਦੇ, ਰਾਘਵ ਚੱਢੇ ਨੂੰ ਕਹਿੰਦੇ ਤੇਰੀਆਂ ਲੱਤਾਂ 'ਚ ਇੰਨਾ ਦਮ ਆ, ਪੰਜਾਬ ਦੀ ਕਿਸੇ ਸੀਟ ਤੋਂ ਇਲੈਕਸ਼ਨ ਲੜ ਕੇ ਵਿਖਾ, ਤੈਨੂੰ ਦੱਸਦੇ ਅਸੀਂ ਕਿਵੇਂ ਨੰਗਿਆਂ ਕਰੀਦਾ। ਤਾਂ ਹੁਣ ਸਾਡੇ ਸਿਰ ਤੇ ਆ ਕੇ ਕੇਜਰੀਵਾਲ ਬਿਠਾਤਾ, ਜੇ ਇੰਨਾ ਦਮ ਆ ਕੇਜਰੀਵਾਲ ਨੂੰ ਇਲੈਕਸ਼ਨ ਲੜਾਉਂਦਾ ਇੱਥੋਂ, ਵੇਂਦੇ ਅਸੀਂ ਕਿਵੇਂ ਜਿਤਾਉਣਾ। ਤਾਂ ਅਸੀਂ ਗੱਲ ਕਹਿੰਦੇ, ਅੱਜ ਭਾਵੇਂ ਅਸੀਂ ਛਿੱਤਰ ਖਾਧੇ ਆ, ਠੀਕ ਹੈ, ਸਾਨੂੰ ਕੋਈ ਡਰ ਨਹੀਂਗਾ। ਸਾਡੇ ਤੇ ਜਦੋਂ ਬਾਬਰ ਚੜ੍ਹ ਕੇ ਆਇਆ ਸੀ, ਡਰੇ ਅਸੀਂ ਉਦੋਂ ਨਹੀਂ ਸੀ। ਸਾਡੇ ਤੇ ਜਦੋਂ ਅਬਦਾਲੀ ਚੜ੍ਹ ਕੇ ਆਇਆ ਸੀ, ਡਰੇ ਅਸੀਂ ਉਦੋਂ ਨਹੀਂ ਸੀ। ਡਰਨਾ ਅਸੀਂ ਅੱਜ ਵੀ ਨਹੀਂ। ਸਾਨੂੰ ਫੜ ਕੇ ਲੈ ਜਾਣ, ਪਰਚੇ ਕੱਟ ਲੈਣ, ਜੋ ਕੁਝ ਹੁੰਦਾ ਹੈ, ਅਸੀਂ ਨਾ ਅੱਜ ਡਰਨਾ ਨਾ ਕੱਲ੍ਹ ਡਰਨਾ। ਪਰ ਜਦੋਂ ਪਿੰਡਾਂ ਦੇ ਵਿੱਚ ਤੁਸੀਂ ਆਓਗੇ, ਤੁਹਾਨੂੰ ਪਤਾ ਕਿਸਾਨੀ ਮੋਰਚੇ ਸਮੇਂ ਮਲੋਟ ਦੇ ਵਿੱਚ ਬੀਜੇਪੀ ਦੇ ਇੱਕ ਐਮਐਲਏ ਨੂੰ ਲੋਕਾਂ ਨੇ ਗੁੱਸੇ ਵਿੱਚ ਆ ਕੇ ਨੰਗਾ ਕੀਤਾ ਸੀ, ਪੱਲਾ ਕਸ਼ਹਿਰਾ ਥੱਲੇ ਰਹਿਣ ਦਿੱਤਾ ਸੀ। ਉਹ ਪੰਜਾਬੀਆਂ ਦੀ ਸ਼ਾਨ ਆ ਕਿ ਇੰਨੀ ਕੁ ਕਦਰ ਅਸੀਂ ਕਰਦੇ ਆ। ਤੇ ਇਹੋ ਹਾਲ ਇਹਨਾਂ ਦੇ ਐਮਐਲਏ ਦੇ, ਇਹਨਾਂ ਦੇ ਮੰਤਰੀਆਂ ਦੇ ਪਿੰਡਾਂ ਦੇ ਵਿੱਚ ਅਸੀਂ ਕਰਾਂਗੇ। ਅਸੀਂ ਲੀੜੇ ਵੀ ਪਾੜਾਂਗੇ, ਕੱਪੜੇ ਵੀ ਪਾੜਾਂਗੇ, ਪਰ ਅਸੀਂ ਉਦੋਂ ਪਾੜਾਂਗੇ ਜਦੋਂ ਅਸੀਂ ਅੱਕੇ ਹੋਏ। ਜੇ ਸਾਡੇ ਰੁਜ਼ਗਾਰ ਦਾ ਹੱਲ ਕਰੂਗਾ, ਸਾਡੀ ਕਿਸਾਨੀ ਦਾ ਹੱਲ ਕਰੂਗਾ, ਮਜ਼ਦੂਰਾਂ ਦਾ ਹੱਲ ਕਰੂਗਾ, ਤਾਂ ਸਾਨੂੰ ਕੋਈ ਸਰਕਾਰ ਨਹੀਂ, ਸਾਡੇ ਲਈ ਉਸੇ ਹਰੇਕ ਸਰਕਾਰ ਚੰਗੀ ਆ। ਸਾਡਾ ਰੁਜ਼ਗਾਰ ਦਾ ਹੱਲ ਕਰੂਗਾ, ਆ ਸਾਰਾ ਬੇਰੁਜ਼ਗਾਰ ਇਹਦੇ ਲਈ ਕੰਪੇਨਿੰਗ ਕਰੂਗਾ ਸਤਾਈ ਦੇ ਵਿੱਚ।
देख रहे हैं आप किस तरीके से चाहे।